ਜੇ ਕਿਤੇ ਆਪਾਂ ਕਿਸਾਨਾਂ ਦੇ ਦਿੱਲੀ ਦਾ ਅੰਦੋਲਨ ਆਪਣੇ ਸਾ ਆਪਾਂ ਸਾਰੇ ਇਕੱਠੇ ਹੋ ਕੇ ਨਾ ਲੜਦੇ ਤਾਂ ਕਿਹਨੇ ਪੁੱਛਣਾ ਸੀ?
ਬਿਲਕੁਲ ਬਿਲਕੁਲ। ਹੂੰ
ਜਿਹਨੂੰ ਸਮਰਥਨ ਚੰਗਾ ਮਿਲਦਾ, ਲੋਕਾਂ ਦੀ ਆਵਾਜ਼ ਚੰਗੀ ਮਿਲਦੀ ਹੈ, ਇਕੱਠ ਚੰਗਾ ਹੋ ਜਾਂਦਾ, ਉਹ ਸਾਰੇ ਲੋਕਾਂ ਦੀ ਗੱਲ ਸੁਣੀ ਜਾਂਦੀ ਹੈ, ਉਹ ਸਾਡੀ ਵੀ ਸੁਣੀ।
ਹੂੰ
ਚੰਡੀਗੜ੍ਹ ਦੇ ਵਿੱਚ ਆਉਣਾ, ਚੰਡੀਗੜ੍ਹ ਦੇ ਵਿੱਚ ਮੁਜ਼ਾਹਰਾ ਕਰਨਾ ਸਾਡਾ ਅਧਿਕਾਰ ਹੀ ਸੀ।
ਹੂੰ
ਅਸੀਂ ਉਹ ਬਹਾਲ ਕਰਾਉਣ 'ਚ ਕਾਮਯਾਬ ਹੋਏ ਹਾਂ ਅਤੇ ਪ੍ਰਸ਼ਾਸਨ ਦੇ ਨਾਲ ਗੱਲਬਾਤ, ਚੋਟੀ ਦੇ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੂੰ ਦੱਸਿਆ ਵੀ ਸਾਡਾ ਹੱਕ ਹੈ, ਹੱਕ ਦੀ ਬਹਾਲੀ ਕਰਾਈ ਹੈ।
ਹੂੰ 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 ਹੂੰ
ਇਹ ਇਹ ਤਾਂ ਕੋਈ ਨਵੀਂ ਗੱਲ ਹੈ ਨਹੀਂ, ਉਹ ਭਾਵੇਂ ਵੱਡੀ ਵੀ ਹੈ ਕਿਉਂਕਿ ਪੰਦਰਾਂ ਸਾਲਾਂ ਤੋਂ ਬੰਦ ਸੀ।
ਹੂੰ
ਜਿੱਤ ਕੋਈ ਸਾਡੇ ਵਾਸਤੇ ਕੋਈ ਐ ਨਹੀਂ ਵੀ ਜਿੱਤ ਕੇ ਅਸੀਂ ਬਹੁਤ ਸੋਹਲੇ ਗਾਵਾਂਗੇ ਵੀ ਆਹੀ ਆਪਣੀ ਲੜਾਈ ਸੀ ਅਤੇ ਇਹਨੂੰ ਜਿੱਤ ਗਏ, ਐਂ ਕੁਛ ਨਹੀਂ।
ਹੂੰ ਹੂੰ ਹੂੰ
ਅਸੀਂ ਤਾਂ ਮਾਨਸਿਕ ਤੌਰ 'ਤੇ ਇਹ ਹੈ ਵੀ ਅਸੀਂ ਜਿਸ ਕੰਮ ਨੂੰ ਕਰਨਾ ਸੀ ਉਹ ਕੰਮ ਅਸੀਂ ਹੋਰ ਇੱਕ ਕਦਮ ਅੱਗੇ ਵਧਾ ਲਿਆ।
ਹੂੰ
ਘਰੇ ਬੈਠੇ ਤੋਂ ਹੀ ਕਿਸਾਨੀ ਦੀਆਂ ਮੰਗਾਂ ਪੂਰੀਆਂ ਨਹੀਂ ਹੋਣੀਆਂ ਭਰਾਵੋ, ਫੀਲਡ 'ਚ ਆਓ, ਲੜੋ।
ਹੂੰ
ਲੜਨ ਵਾਲੇ ਕਲੇਸ਼ੀ ਬੱਚੇ ਜ਼ਿਆਦਾ ਸਹੂਲਤਾਂ ਲੈ ਲੈਂਦੇ ਆ।
ਹੂੰ ਹੂੰ
ਜਿਹੜੇ ਬੱਚੇ ਲੜਨ ਵਾਲੇ ਹੁੰਦੇ ਆ ਨਾ, ਉਹ ਉਹਦੀ ਮਾਂ ਵੀ ਕਹਿੰਦੀ ਆ ਵੱਡਾ ਸੇ ਉਹਨੂੰ ਰੱਖ ਦੇ, ਨਹੀਂ ਉਹ ਜ਼ਿਆਦਾ ਲੜੂਗਾ।
ਹੂੰ ਬਿਲਕੁਲ।
ਹਾਂ, ਇਸ ਕਰਕੇ ਜਿਹੜੇ ਸੰਘਰਸ਼ ਕਰਦੇ ਨੇ ਉਹ ਕੁਛ ਨਾ ਕੁਛ ਲੈ ਲੈਂਦੇ ਨੇ ਘਰਾਂ ਚੋਂ ਨਿਕਲ।
ਹੂੰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਦੋਸਤੋ, ਲਗਾਤਾਰ ਚੰਡੀਗੜ੍ਹ ਦੇ ਵਿੱਚ ਪਿਛਲੇ ਛੇ ਦਿਨ ਤੋਂ ਜਿਹੜਾ ਕਿ ਧਰਨਾ ਕਿਸਾਨਾਂ ਦਾ ਚੱਲ ਰਿਹਾ ਸੀਗਾ ਤੇ ਬੀਤੇ ਕੱਲ ਜਿਹੜੀ ਕਿ ਮੁੱਖ ਮੰਤਰੀ ਸਾਹਿਬ ਦੇ ਨਾਲ ਇਹਨਾਂ ਦੀ ਮੀਟਿੰਗ ਹੋਈ, ਉਸ ਤੋਂ ਬਾਅਦ ਕੀ ਸਿੱਟੇ ਨਿਕਲੇ, ਅੱਜ ਜਿਹੜਾ ਕਿ ਛੇਵੇਂ ਦਿਨ ਤੋਂ ਬਾਅਦ ਜਿਹੜੇ ਅੱਜ ਘਰ ਨੂੰ ਕੂਚ ਕਰਨਗੇ ਕਿਸਾਨ। ਸਾਡੇ ਨਾਲ ਜੋਗਿੰਦਰ ਸਿੰਘ Ugraha ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਜੀ Ugraha ਸਾਹਿਬ, ਕਿਵੇਂ ਦੇਖਦੇ ਹੋ ਇਸ ਚੀਜ਼ਾਂ ਨੂੰ ਲੈ ਕੇ? ਕੱਲ ਬੀਤੇ ਕੱਲ ਤੁਹਾਡੀ ਮੀਟਿੰਗ ਹੋਈ ਮੁੱਖ ਮੰਤਰੀ ਸਾਹਿਬ ਨਾਲ, ਕੀ ਪ੍ਰਪੋਜ਼ਲ ਰੱਖੇ ਗਏ, ਕੀ ਮੰਗਾਂ ਰੱਖੀਆਂ ਗਈਆਂ ਤੁਹਾਡੀਆਂ ਤਾਂ?
ਤੇ ਉਹ ਸਰ ਖੇਤੀ ਨੀਤੀ ਨਾਲ ਸੰਬੰਧਿਤ ਮੰਗਾਂ 'ਤੇ ਸਾਡੀ ਉਹਨਾਂ ਨਾਲ ਗੱਲਬਾਤ ਹੋਈ ਹੈ।
ਹੂੰ ਜੀ ਜੀ
ਮੁੱਖ ਤੌਰ 'ਤੇ ਇਕੱਲੀ ਇਕੱਲੀ ਮੰਗ 'ਤੇ ਚਰਚਾ ਹੋਈ ਹੈ।
ਹੂੰ
ਉਹ ਸਾਰੀਆਂ ਮੰਗਾਂ ਪੜ੍ਹ ਕੇ ਅਸੀਂ ਅੱਠ ਪਹਿਲੀਆਂ ਮੰਗਾਂ 'ਤੇ ਬਾਕੀ ਹੋਰ ਮੰਗਾਂ ਬੁਨਿਆਦੀ ਮੰਗਾਂ 'ਤੇ ਖਾਸੀ ਚਰਚਾ ਹੋਈ ਹੈ।
ਹੂੰ
ਅਤੇ ਉਹਦੇ 'ਤੇ ਅਸੀਂ ਉਹਨਾਂ ਨੂੰ ਸਵਾਲ ਕੀਤਾ ਵੀ ਤੁਸੀਂ ਖੇਤੀ ਨੀਤੀ ਜਿਹੜੀ ਬਣਾਈ ਹੈ ਉਹਨੂੰ ਜਨਤਕ ਕਿਉਂ ਨਹੀਂ ਕੀਤਾ?
ਜੀ ਜੀ
ਉਹ 'ਤੇ ਉਹਨਾਂ ਦਾ ਜਵਾਬ ਸੀ ਵੀ ਅਸੀਂ ਅਜੇ ਵਿਚਾਰ ਨਹੀਂ, ਫਾਈਨਲ ਕਰਨ ਵਾਲੀ ਹੈ। ਜਦੋਂ ਉਹ ਅਸੀਂ ਮਾਹਰਾਂ ਨਾਲ ਵਿਚਾਰ ਲਈ ਖੇਤੀ ਨੀਤੀ, ਉਹ ਸੋਲਾਂ ਸੌ ਸਫ਼ਿਆਂ ਦੀ ਖੇਤੀ ਨੀਤੀ ਹੈ, ਤੀਹ ਸਤੰਬਰ ਤੱਕ ਫੜਾ ਕੇ ਵੀ ਦਸ ਦੇ ਵਿੱਚ ਅਸੀਂ ਤੁਹਾਨੂੰ ਦੇ ਦਾਂਗੇ ਉਹ, ਅਤੇ ਫਿਰ ਉਹ 'ਤੇ ਬੈਠ ਕੇ ਸਾਂਝੇ ਤੌਰ 'ਤੇ ਵਿਚਾਰ ਚਰਚਾ ਕਰਾਂਗੇ।
ਹੂੰ Ugraha ਸਾਹਿਬ, ਅ, ਜਿਹੜੀ ਸਹਿਮਤੀ ਹੋਈ ਹੈ ਮੁੱਖ ਮੰਤਰੀ ਸਾਹਿਬ ਨਾਲ ਤੁਹਾਡੀ, ਹੈ ਨਾ, ਉਹ ਕਿਹੜੀ ਕਿਹੜੀ ਚੀਜ਼ਾਂ ਨੂੰ ਲੈ ਕੇ ਹੋ ਗਈ ਫਿਰ ਇਸ ਕੱਲ?
ਦੇਖੋ, ਬਹੁਤ ਖੇਤੀ ਨੀਤੀ ਦੇ ਵਿੱਚੋਂ ਜੁੜੀਆਂ ਹੋਈਆਂ ਮੰਗਾਂ ਨੇ, ਜਿਵੇਂ ਕਰਜ਼ੇ ਦੀ ਵਨ ਟਾਈਮ ਸੈਟਲਮੈਂਟ ਦੀ ਹੈ, ਮਜ਼ਦੂਰਾਂ ਦੀ ਮਨਰੇਗਾ ਵਾਲੀ ਹੈ, ਹੋਰ ਖਾਸੀਆਂ ਪਲਾਟਾਂ ਵਾਲੀਆਂ ਮੰਗਾਂ ਨੇ, ਜਾਂ ਇਹ ਫਸਲੀ ਕੁਦਰਤੀ ਮਾਰ ਦੀ ਮਾਰ ਨਾਲ ਹੋਈਆਂ ਫਸਲਾਂ ਦੇ ਮੁਆਵਜ਼ੇ ਦੀ ਗੱਲ ਹੈ।
ਹੂੰ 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 ਜੀ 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 ਹੂੰ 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 ਹੂੰ
ਇਹ ਛੋਟੀਆਂ ਛੋਟੀਆਂ ਗੱਲਾਂ ਵੀਹ ਬਾਈ ਮੰਗਾਂ ਨੇ ਜਿਹੜੇ ਵਿੱਚੋਂ ਪਾਈਆਂ ਨੇ ਹੋਈਆਂ ਨੇ, ਜਿੱਥੇ ਸਹਿਮਤੀ ਬਣਦੀ ਹੈ ਉਹਨਾਂ ਨੇ ਹਾਂ ਕੀਤੀ ਹੈ, ਪਹਿਲਾਂ ਦੀ ਵੀ ਹੋਈ ਹੋਈ ਹੈ ਇਹਦੇ ਚੋਂ।
ਹੂੰ ਹੂੰ ਹੂੰ
ਅਤੇ ਮੁੱਖ ਤੌਰ 'ਤੇ ਉਹੀ ਸੀ ਵੀ ਖੇਤੀ ਨੀਤੀ ਦੇ ਵਿੱਚ ਹੀ ਆਉਂਦੀਆਂ ਨੇ ਸਾਰੀਆਂ, ਮੁੱਖ ਤੌਰ 'ਤੇ।
ਹੂੰ ਬਿਲਕੁਲ ਜੀ। Ugraha ਸਾਹਿਬ, ਕਾਫੀ ਸਾਲਾਂ ਬਾਅਦ ਚੰਡੀਗੜ੍ਹ ਦੇ ਵਿੱਚ ਧਰਨਾ ਲੱਗਿਆ ਕਿਸਾਨਾਂ ਦਾ, ਕਿੱਦਾਂ ਦਾ ਲੱਗ ਰਿਹਾ ਸੀਗਾ? ਕਿਉਂਕਿ ਮੜਕਾ ਚੌਂਕ ਤੱਕ ਕਿਸਾਨ ਪਹੁੰਚ ਚੁੱਕੇ ਸੀਗੇ ਆਪਣੀ ਮੰਗਾਂ ਨੂੰ ਲੈ ਕੇ ਇਸ ਵਾਰ ਫਿਰ।
ਦੇਖੋ, ਇਹ ਤਾਂ ਸਾਡਾ ਬੁਨਿਆਦੀ ਜਮਹੂਰੀ ਹੱਕ ਸੀ, ਇਹਦੇ 'ਤੇ ਉਹ ਮੰਗਾਂ ਇੱਥੇ ਧਰਨਾ ਲਾਉਣਾ ਅਤੇ
ਹੂੰ ਹੂੰ
ਇੱਥੇ ਚੰਡੀਗੜ੍ਹ ਦੇ ਵਿੱਚ ਆਉਣਾ, ਚੰਡੀਗੜ੍ਹ ਦੇ ਵਿੱਚ ਮੁਜ਼ਾਹਰਾ ਕਰਨਾ ਸਾਡਾ ਅਧਿਕਾਰ ਹੀ ਸੀ।
ਹੂੰ ਹੂੰ
ਅਸੀਂ ਉਹ ਬਹਾਲ ਕਰਾਉਣ 'ਚ ਕਾਮਯਾਬ ਹੋਏ ਹਾਂ ਅਤੇ ਪ੍ਰਸ਼ਾਸਨ ਦੇ ਨਾਲ ਗੱਲਬਾਤ, ਚੂਟੀ ਦੇ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੂੰ ਦੱਸਿਆ ਵੀ ਸਾਡਾ ਹੱਕ ਹੈ, ਹੱਕ ਦੀ ਬਹਾਲੀ ਕਰਾਈ ਹੈ।
ਹੂੰ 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 ਹੂੰ
ਇਹ ਇਹ ਤਾਂ ਕੋਈ ਨਵੀਂ ਗੱਲ ਹੈ ਨਹੀਂ, ਉਹ ਭਾਵੇਂ ਵੱਡੀ ਵੀ ਹੈ ਕਿਉਂਕਿ ਪੰਦਰਾਂ ਸਾਲਾਂ ਤੋਂ ਬੰਦ ਸੀ।
ਹੂੰ ਮੈਂ ਕਹਿੰਦਾ ਜੇ ਘੱਟ ਗਿਣਤੀ ਵਿੱਚ ਕਿਸਾਨ ਆਉਂਦੇ ਤਾਂ ਮੰਗਾਂ ਨਹੀਂ ਮੰਨੀਆਂ ਜਾਣੀਆਂ ਸੀਗੀਆਂ। ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਨੇ ਚੰਡੀਗੜ੍ਹ ਦੇ ਵਿੱਚ।
ਦੇਖੋ, ਇਹ ਸਾਡੀਆਂ ਸਰਕਾਰਾਂ ਦਾ ਵੀ ਸੁਭਾਅ ਹੈ, ਸਾਡੇ ਸਮਾਜ ਦਾ ਵੀ, ਸਾਡੇ ਪ੍ਰਸ਼ਾਸਨ ਦਾ ਵੀ ਸੁਭਾਅ ਹੈ।
ਹੂੰ
ਜੇ ਥੋੜ੍ਹੀ ਗਿਣਤੀ 'ਚ ਬੰਦੇ ਆ, ਜੇ ਇਕੱਠੇ ਨਹੀਂ ਤਾਂ ਕੌਣ ਪੁੱਛਦਾ?
ਹੂੰ
ਜੇ ਕਿਤੇ ਆਪਾਂ ਕਿਸਾਨਾਂ ਦੇ ਦਿੱਲੀ ਦਾ ਅੰਦੋਲਨ ਆਪਣੇ ਸਾ ਆਪਾਂ ਸਾਰੇ ਇਕੱਠੇ ਹੋ ਕੇ ਨਾ ਲੜਦੇ ਤਾਂ ਕਿਹਨੇ ਪੁੱਛਣਾ ਸੀ?
ਬਿਲਕੁਲ ਬਿਲਕੁਲ। ਹੂੰ
ਜਿਹਨੂੰ ਸਮਰਥਨ ਚੰਗਾ ਮਿਲਦਾ, ਲੋਕਾਂ ਦੀ ਆਵਾਜ਼ ਚੰਗੀ ਮਿਲਦੀ ਹੈ, ਇਕੱਠ ਚੰਗਾ ਹੋ ਜਾਂਦਾ, ਉਹ ਸਾਰੇ ਲੋਕਾਂ ਦੀ ਗੱਲ ਸੁਣੀ ਜਾਂਦੀ ਹੈ, ਉਹ ਸਾਡੀ ਵੀ ਸੁਣੀ।
ਹੂੰ ਹੂੰ ਤੇ Ugraha ਸਾਹਿਬ, ਜੇ ਕਾਲੇ ਪਾਣੀ ਦੀ ਗੱਲ ਕਰੀਏ, ਬੁੱਢੇ ਦਰਿਆ ਦੀ ਗੱਲ ਕਰੀਏ, ਉਹ ਵੀ ਕਾਫੀ ਚਿੰਤਾ ਦੇ ਵਿੱਚ ਵਿਸ਼ਾ ਬਣਿਆ ਹੋਇਆ, ਉਸ ਬਾਰੇ ਕੀ ਕਹਿਣਾ ਫਿਰ?
ਉਹ ਤਾਂ ਸਮਾਜ ਦੇ ਸਾਰੇ ਲੋਕਾਂ ਦਾ, ਜੇ ਉਹ ਤਾਂ ਮੁੱਖ ਮੰਤਰੀ ਦਾ ਵੀ ਹੈ।
ਹੂੰ ਹੂੰ
ਜੇ ਪਾਣੀ ਪ੍ਰਦੂਸ਼ਣ ਉਹਦੇ ਬੱਚੇ ਵੀ ਪੀਂਦੇ ਨੇ, ਰਿਸ਼ਤੇਦਾਰ ਪੀਂਦੇ ਨੇ, ਟੈਂਕੀਆਂ ਦਾ ਪਾਣੀ ਹੈ, ਦਰਿਆਵਾਂ ਦਾ ਪਾਣੀ ਗੰਦਾ ਹੁੰਦਾ, ਪਾਣੀ ਧਰਤੀ ਦਾ ਮੁੱਕਦਾ ਹੈ, ਪਾਣੀ ਤੇਜ਼ਾਬੀ ਹੁੰਦਾ ਹੈ, ਪਾਣੀ ਨੂੰ ਮਾਰ ਕਰਦਾ ਹੈ।
ਹੂੰ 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 ਜੀ
ਇਹ ਸਾਰੀਆਂ ਗੱਲਾਂ ਪਾਣੀ ਨਾਲ, ਪਾਣੀ ਦੀ ਕਿਹੜਾ ਇੱਕ ਮੰਗ ਹੈ, ਪਾਣੀ ਨਾਲ ਤਾਂ ਬਹੁਤ ਮੰਗਾਂ ਜੁੜੀਆਂ ਹੋਈਆਂ ਨੇ।
ਹੂੰ ਹੂੰ
ਉਹ 'ਤੇ ਚਰਚਾ ਹੋਈ ਹੈ ਸਾਡੀ, ਸਰਕਾਰ ਨੇ ਕਿਹਾ ਵੀ ਅਸੀਂ ਉਹਨਾਂ ਨੂੰ ਲਿਖਾਂਗੇ ਵੀ ਟਰੀਟਮੈਂਟ ਪਲਾਂਟ ਲਾਓ।
ਹੂੰ ਹੂੰ ਤੇ ਅੱਜ ਪੰਜ ਦਿਨ ਹੋ ਚੁੱਕੇ ਨੇ ਹਨਾ, ਛੇਵੇਂ ਦਿਨ ਅੱਜ ਚੜ੍ਹ ਚੁੱਕਿਆ ਹੈ, ਛੇ ਵਜੇ ਦੋ ਵਜੇ ਜਿਹੜਾ ਤੁਸੀਂ ਘਰ ਨੂੰ ਕੂਚ ਕਰੋਗੇ ਹਨਾ, ਤੇ ਕਿੱਦਾਂ ਦਾ ਮਾਹੌਲ ਹੋਊਗਾ ਉਹ ਸਾਨੂੰ ਦੱਸੋ ਥੋੜ੍ਹੀ ਜੀ।
ਦੇਖੋ, ਮਾਹੌਲ ਤਾਂ ਜਿਵੇਂ ਨਾਰਮਲ ਮਾਹੌਲ ਹੁੰਦਾ, ਜਿੱਤ ਕੋਈ ਸਾਡੇ ਵਾਸਤੇ ਕੋਈ ਐ ਨਹੀਂ ਵੀ ਜਿੱਤ ਕੇ ਅਸੀਂ ਬਹੁਤ ਸੋਹਲੇ ਗਾਵਾਂਗੇ ਵੀ ਆਹੀ ਆਪਣੀ ਲੜਾਈ ਸੀ ਤੇ ਇਹਨੂੰ ਜਿੱਤ ਗਏ, ਐਂ ਕੁਛ ਨਹੀਂ।
ਹੂੰ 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 ਹੂੰ
ਅਸੀਂ ਤਾਂ ਮਾਨਸਿਕ ਤੌਰ 'ਤੇ ਇਹ ਹੈ ਵੀ ਅਸੀਂ ਜਿਸ ਕੰਮ ਨੂੰ ਕਰਨਾ ਸੀ ਉਹ ਕੰਮ ਅਸੀਂ ਹੋਰ ਇੱਕ ਕਦਮ ਅੱਗੇ ਵਧਾ ਲਿਆ ਬਸ।
ਹੂੰ ਹੂੰ ਤੀਹ ਤੀਹ ਸਤੰਬਰ ਦਾ ਟਾਈਮ ਦਿੱਤਾ ਤੁਹਾਡੇ ਵੱਲੋਂ ਹਨਾ, ਤੇ ਤੀਹ ਸਤੰਬਰ ਵੱਲ ਦਾ ਜੇ ਨਾ ਮੰਗਾਂ ਪੂਰੀ ਕੀਤੀ ਗਈਆਂ, ਉਸ ਤੋਂ ਬਾਅਦ ਕੀ ਅਗਲਾ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਵੇਗੀ ਫਿਰ?
ਦੇਖੋ, ਹੁੰਦਾ ਹੀ ਹੈ ਜੀ, ਸਰਕਾਰ ਨੇ ਮੰਗਾਂ ਨੂੰ ਹਾਂ ਕੀਤੀ ਹੈ, ਉਹ ਸਰਕਾਰ ਕਿੰਨੀਆਂ ਕੁ ਇੰਪਲੀਮੈਂਟ ਕਰਦੀ ਹੈ, ਕਿੰਨੀ ਕੁ ਉਹਦੇ 'ਤੇ ਲਾਗੂ ਕਰਦੀ ਹੈ, ਕਿੰਨੀ ਕੁ ਉਹਨੇ ਕੰਪਲੀਟ ਕਰ ਲਈਆਂ, ਉਹ 'ਤੇ ਅਸੀਂ ਵਿਚਾਰ ਚਰਚਾ ਕਰਕੇ ਅਗਲੀ ਸੀਟਿੰਗ ਲਾਵਾਂਗੇ, ਉਦੋਂ ਬਾਅਦ ਹੀ ਕੁਝ ਬੋਲਣ ਦੀ ਹਾਲਤ 'ਚ ਹੋਵਾਂਗੇ।
ਹੂੰ ਹੂੰ ਜਿਹੜੀਆਂ ਜਿਹੜੀਆਂ ਕਿ ਸ਼ਹੀਦੀਆਂ ਹੋਈਆਂ, ਉਸ ਨੂੰ ਲੈ ਕੇ ਵੀ ਤੁਹਾਡਾ ਕੇਂਦਰ ਸਰਕਾਰ ਦੇ ਨਾਲ ਕੋਈ ਗੱਲਬਾਤ ਚੱਲ ਰਹੀ ਇਸ ਦੇ ਬਾਰੇ?
ਨਹੀਂ, ਕੇਂਦਰ ਨਾਲ ਜੇ ਕੋਈ ਗੱਲਬਾਤ ਨਹੀਂ ਕਿਸੇ ਕਿਸਮ
ਹੂੰ ਤੇ ਕਿਸਾਨਾਂ ਨੂੰ ਕੀ ਕਹੋਗੇ ਇੱਥੇ ਹੁਣ ਫਿਰ ਤੁਸੀਂ?
ਹੈ।
ਕਿਸਾਨਾਂ ਨੂੰ ਕੀ ਮੰਗ ਕਰੋਗੇ, ਕਿਸਾਨਾਂ ਨੂੰ ਮੈਸੇਜ ਕੀ ਦਓਗੇ ਇੱਥੇ ਇੱਕ?
ਕਿਸਾਨਾਂ ਨੂੰ ਮੈਸੇਜ ਇਹ ਦਿੰਦੇ ਆ ਵੀ ਘਰੇ ਬੈਠੇ ਤੋਂ ਹੀ ਕਿਸਾਨੀ ਦੀਆਂ ਮੰਗਾਂ ਪੂਰੀਆਂ ਨਹੀਂ ਹੋਣੀਆਂ ਭਰਾਵੋ, ਫੀਲਡ 'ਚ ਆਓ, ਲੜੋ।
ਹੂੰ ਹੂੰ
ਲੜਨ ਵਾਲੇ ਕਲੇਸ਼ੀ ਬੱਚੇ ਜ਼ਿਆਦਾ ਸਹੂਲਤਾਂ ਲੈ ਲੈਂਦੇ ਆ।
ਹੂੰ ਹੂੰ ਹੂੰ
ਜਿਹੜੇ ਬੱਚੇ ਲੜਨ ਵਾਲੇ ਹੁੰਦੇ ਆ ਨਾ, ਉਹ ਉਹਦੀ ਮਾਂ ਵੀ ਕਹਿੰਦੀ ਆ ਵੱਡਾ ਸੇ ਉਹਨੂੰ ਰੱਖ ਦੇ, ਨਹੀਂ ਉਹ ਜ਼ਿਆਦਾ ਲੜੂਗਾ।
ਹੂੰ ਬਿਲਕੁਲ ਠੀਕ।
ਹਾਂ, ਇਸ ਕਰਕੇ ਜਿਹੜੇ ਸੰਘਰਸ਼ ਕਰਦੇ ਨੇ ਉਹ ਕੁਛ ਨਾ ਕੁਛ ਲੈ ਲੈਂਦੇ ਨੇ, ਘਰਾਂ ਚੋਂ ਨਿਕਲ।
ਹੂੰ ਜਿਹੜੇ ਘਰਾਂ 'ਚ ਬਹਿ ਨੇ ਉਹਨਾਂ ਨੂੰ ਕੁਝ ਨਹੀਂ ਮਿਲਦਾ।
ਹਾਂ ਜੀ, ਮਿਲਦਾ ਤਾਂ ਹੈ, ਨਾਲ ਲੱਗ ਕੇ ਮਿਲ ਜਾਂਦਾ, ਪਰ ਲੜਨਾ ਚਾਹੀਦਾ, ਲੜ ਕੇ ਹਿੱਸਾ ਪਾਉਣਾ ਚਾਹੀਦਾ ਸਾਰਿਆਂ ਨੂੰ।
ਹੂੰ ਸਾਥ ਦੇ ਕੇ। ਬਿਲਕੁਲ। ਸੋ ਇਹ ਸਨ ਸਾਡੇ ਨਾਲ ਜੋਗਿੰਦਰ ਸਿੰਘ Ugraha, ਜਿਨ੍ਹਾਂ ਨੇ ਸਿੱਧੇ ਤੌਰ ਤੇ ਕਿਹਾ ਅੱਜ ਜਿਹੜਾ ਕਿ ਚੰਡੀਗੜ੍ਹ ਦੇ ਵਿੱਚ ਦੋ ਪੰਜ ਦਿਨ ਤੋਂ ਲਗਾਤਾਰ ਜਿਹੜਾ ਕਿ ਧਰਨਾ ਲੱਗਿਆ ਸੀ, ਛੇਵੇਂ ਦਿਨ ਅੱਜ ਜਿਹੜੇ ਕਿ ਕਿਸਾਨ ਘਰਾਂ ਨੂੰ ਪਰਤਣਗੇ, ਜਿਹੜੇ ਕਿ ਦੋ ਵਜੇ ਦਾ ਸਮਾਂ ਦਿੱਤਾ ਗਿਆ ਹੈ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ, ਚੰਡੀਗੜ੍ਹ।